ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਆਪਣੇ ਕੋਲੋਂ ਫੋਟੋ ਫਰੇਮ ਵੀ ਵਰਕ ਕਰਵਾ ਸਕਦੇ ਹੋ। ਜਿੱਦਾਂ ਕਿ ਹੁਣ ਤੁਸੀਂ ਆਪਣੇ ਪਿਕਸ ਵਗੈਰਾ ਦੇ ਕੇ, ਆਪਣਾ ਨਾਮ ਵਗੈਰਾ ਦੱਸ ਕੇ, ਤੁਸੀਂ ਸਾਡੇ ਕੋਲੋਂ ਜਿਹੜੇ ਫੋਟੋ ਫਰੇਮਸ ਹੁੰਦੇ ਨੇਗੇ ਹੈ ਨਾ, ਨੀਡਲ ਥਰੈਡ ਵਰਕ ਨਾਲ, ਅਸੀਂ ਉਹ ਵੀ ਜਿਹੜੇ ਹੈਗੇ ਰੈਡੀ ਕਰ ਦਾਂਗੇ। ਤੁਸੀਂ ਸਾਡੇ ਕੋਲ ਉਹ ਵੀ ਰੈਡੀ ਕਰਵਾ ਸਕਦੇ ਹੋ। ਅਸੀਂ ਇੱਕ ਦੋ ਪੀਸ ਨੇ ਜਿਹੜੇ ਰੈਡੀ ਕਰ ਚੁੱਕੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਜਿੱਦਾਂ ਕਿ ਇਦਾਂ ਦਾ ਪੀਸ ਦਾ ਸਾਡੇ ਕੋਲ ਆਰਡਰ ਆਇਆ ਸੀ, ਅਸੀਂ ਸੇਮ ਪੀਸ ਇਸ ਤਰ੍ਹਾਂ ਰੈਡੀ ਕਰਕੇ ਦਿੱਤਾ। ਇਹਦੇ ਉੱਤੇ ਤੁਹਾਡੀ ਪਿਕਸ ਲਗਾ ਕੇ, ਉਸ ਤੋਂ ਬਾਅਦ ਹਾਰਟ ਦੇ ਵਿੱਚ ਅਸੀਂ ਇਹਨੂੰ ਆਲੇ ਦੁਆਲੋਂ ਮੋਤੀ ਨਾਲ ਜਿਹੜਾ ਹੈਗਾ ਵਰਕ ਕੀਤਾ ਹੈਗਾ ਅਤੇ ਆਲੇ ਦੁਆਲੇ ਜਿਹੜੇ ਫਲਾਵਰ ਬਣੇ ਹੋਏ ਨੇ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਤੁਸੀਂ ਇਸ ਤਰ੍ਹਾਂ ਦੀ ਫਰੇਮ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਸ਼ਰਟ ਦੇ ਉੱਤੇ ਵੀ ਤੁਸੀਂ ਕੋਈ ਆਪਣਾ ਨਾਮ ਵਗੈਰਾ ਪਵਾਉਣਾ ਚਾਹੁੰਦੇ ਹੋ, ਹੈ ਨਾ, ਪੂਰਾ ਨਾਮ ਵੀ ਪਵਾ ਸਕਦੇ ਹੋ ਅਤੇ ਫਸਟ ਲੈਟਰ ਵੀ ਤੁਸੀਂ ਨਾ ਸ਼ਰਟ ਦੇ ਉੱਤੇ ਪਵਾ ਸਕਦੇ ਹੋ। ਇਹ ਵਾਲਾ ਅਸੀਂ ਰੁਮਾਲ ਦੇ ਉੱਤੇ ਰੈਡੀ ਕੀਤਾ ਗਾ। ਤੁਸੀਂ ਦੇਖੋ ਜੀ ਚੰਗੀ ਤਰ੍ਹਾਂ, ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੁਸੀਂ ਨਾਮ ਵੀ ਪਵਾ ਸਕਦੇ ਹੋ ਜੀ ਅਤੇ ਵਰਕ ਉਹੀ ਹੈ ਜੋ ਆਪਾਂ ਸੂਟਾਂ ਦੇ ਉੱਤੇ ਵਰਕ ਕਰਦੇ ਹਾਂ। ਅਤੇ ਆਪਾਂ ਸਾਰੇ ਜਿੰਨੇ ਵੀ ਡਿਜ਼ਾਇਨਿੰਗ ਹੈਗੇ ਨੇ ਤੁਹਾਡੇ ਨਾਲ ਸ਼ੋਅ ਕਰਦੇ ਹਾਂ, ਤੁਹਾਨੂੰ ਪਸੰਦ ਆਉਂਦੇ ਨੇ, ਤੁਸੀਂ ਕਰਵਾ ਸਕਦੇ ਹੋ। ਅਤੇ ਇਹ ਵਾਲਾ ਡਿਜ਼ਾਇਨ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਆਂਗੇ। ਅਤੇ ਨੈਕਸਟ ਡਿਜ਼ਾਇਨ ਹੈਗਾ ਜੀ ਜਿਹੜਾ ਇਸ ਤਰ੍ਹਾਂ ਰੈਡੀ ਹੋ ਜਾਊਗਾ। ਤੁਸੀਂ ਇਹਦੇ ਉੱਤੇ ਆਪਣਾ ਜਨਮ ਡੇਟ ਜੋ ਵੀ ਹੈ ਨਾ, ਜਾਂ ਕੋਈ ਕੋਈ ਐਨੀਵਰਸਰੀ ਹੈ ਨਾ, ਤੁਸੀਂ ਇਸ ਤਰ੍ਹਾਂ ਦੀ ਜਿਹੜੀ ਡੇਟ ਉਹ ਵੀ ਸਾਨੂੰ ਦੱਸ ਕੇ ਤੁਸੀਂ ਪਵਾ ਸਕਦੇ ਹੋ। ਇਹ ਵਾਲਾ ਦੇਖੋ ਜੀ ਤੁਸੀਂ, ਸੈਂਟਰ 'ਚ ਇਹਨਾਂ ਦੇ ਬੱਚੇ ਦਾ ਨਾਮ ਹੈ ਅਤੇ ਆਲੇ ਦੁਆਲੇ ਇਹਨਾਂ ਦੇ ਜਿਹੜੇ ਆਪਦੇ ਨਾਮ ਨੇਗੇ, ਉੱਪਰ ਅਸੀਂ ਡਿਜ਼ਾਇਨਿੰਗ ਦਿੱਤੀ ਹੈ ਵਰਕ ਦੀ। ਤੁਸੀਂ ਇਸ ਤਰ੍ਹਾਂ ਦੇ ਫਰੇਮ ਸਾਡੇ ਕੋਲ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਪਲੀਜ਼ ਔਡਰ ਦੇ ਸਕਦੇ ਹੋ। ਅਤੇ ਇਹਨੂੰ ਅਸੀਂ ਹੋਰ ਵੀ ਕਈ ਕਾਫੀ ਸਾਰੇ ਡਿਜ਼ਾਇਨਾਂ ਦੇ ਵਿੱਚ ਰੈਡੀ ਹੋ ਜਾਂਦੇ ਨੇ। ਤੁਸੀਂ ਵਰਕ 'ਚ ਜ਼ਿਆਦਾ ਪਸੰਦ ਕਰਦੇ ਹੋ, ਵਰਕ ਜ਼ਿਆਦਾ ਹੋ ਜੂ। ਅਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਜੀ, ਟਰੇਸ ਪੇਪਰਾਂ ਦੇ ਕਾਫੀ ਸਾਰੇ ਔਡਰ ਸੀ ਆਪਣੇ ਕੋਲ ਭੈਣਾਂ ਦੇ, ਉਹਨਾਂ ਦੇ ਔਡਰ ਕੰਪਲੀਟ ਹੋ ਚੁੱਕੇ ਨੇ ਜੀ। ਤੁਸੀਂ ਟਰੇਸ ਪੇਪਰਾਂ ਦੇ ਔਡਰ ਆਪਾਂ ਕੋਲ ਆਪਣੇ ਕੋਲੋਂ ਦੇਣਾ ਚਾਹੁੰਦੇ ਹੋ, ਤੁਸੀਂ ਜਲਦੀ ਆਪਣੇ ਕੋਲ ਟਰੇਸ ਪੇਪਰਾਂ ਦੇ ਔਡਰ ਦੇ ਸਕਦੇ ਹੋ। ਅਤੇ ਆਪਾਂ ਐਕਸਟਰਾ ਵੀ ਬਣਾ ਰੱਖੇ ਨੇ ਜੀ ਟਰੇਸ ਪੇਪਰ, ਅਤੇ ਆਪਾਂ ਤਾਂ ਕਰਕੇ ਜਿਹੜੀਆਂ ਪਿਕਸ ਤੁਹਾਨੂੰ ਸ਼ੋਅ ਕੀਤੀਆਂ ਨੇਗੀਆਂ, ਤੁਸੀਂ ਇਹਨਾਂ ਦੇ ਵਿੱਚੋਂ ਟਰੇਸ ਪੇਪਰ ਲੈਣਾ ਚਾਹੁੰਦੇ ਹੋ, ਤੁਸੀਂ ਜਲਦੀ ਜਲਦੀ ਆਪਾਂ ਨੂੰ WhatsApp message ਕਰ ਸਕਦੇ ਹੋ। ਅਤੇ ਪ੍ਰਾਈਜ਼ ਤੁਹਾਨੂੰ ਆਪਾਂ ਦੱਸਿਆ ਜੀ ਟਰੇਸ ਪੇਪਰ ਦਾ, ਇੱਕ ਦਾ ਪ੍ਰਾਈਜ਼ ਇੱਕ ਸੌ ਤੀਹ, ਡੇਢ ਸੌ, ਦੋ ਸੌ ਤੱਕ, ਹੈਵੀ ਭਾਰੀ ਦੇ ਡਿਜ਼ਾਈਨ ਦੇ ਅਕੋਰਡਿੰਗ ਇਹਦਾ ਟਰੇਸ ਪੇਪਰ ਦਾ ਪ੍ਰਾਈਜ਼ ਰਹੂਗਾ। ਅਤੇ ਬਹੁਤੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਤੁਸੀਂ ਟਰੇਸ ਪੇਪਰ ਦਾ ਜਿਹੜਾ ਪ੍ਰਾਈਜ਼ ਹੈ ਮਹਿੰਗਾ ਜੀ, ਟਰੇਸ ਪੇਪਰ ਦਸ ਰੁਪਇਆਂ ਦਾ ਆ ਜਾਂਦਾ ਅਤੇ ਪੰਜ ਰੁਪਇਆਂ ਦੇ ਇਹਦੇ ਆਪਾਂ ਉੱਤੇ ਸਕੈਚ ਪੈਨ ਲਗਾਉਂਦੇ ਹਾਂ। ਹਾਂਜੀ, ਬਿਲਕੁਲ ਦੀਦੀ, ਤੁਹਾਡੀ ਗੱਲ ਬਹੁਤ ਸਹੀ ਹੈਗੀ, ਪਰ ਜਿਹੜੀ ਇਹਦੇ ਉੱਤੇ ਮਿਹਨਤ ਹੈ ਜੀ, ਤਿੰਨ ਤੋਂ ਚਾਰ ਘੰਟੇ ਇੱਕ ਟਰੇਸ ਪੇਪਰ ਨੂੰ ਰੈਡੀ ਹੋਣ ਨੂੰ ਲੱਗ ਜਾਂਦੇ ਨੇਗੇ। ਅਤੇ ਤੁਹਾਨੂੰ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਜੀ। ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ ਇਸ ਤਰ੍ਹਾਂ ਹੀ ਰਹੂਗਾ, ਕਿਉਂਕਿ ਦੀਦੀ ਤੇ ਮਿਹਨਤ ਹੈਗੀ ਹੈ ਦੇਖੋ ਬਹੁਤ।
ਜਿਹੜੀਆਂ ਭੈਣਾਂ ਇਸ ਦੀ ਮਿਹਨਤ ਸਮਝ ਰਹੀਆਂ ਨੇ, ਉਹ ਸਾਨੂੰ ਜ਼ਰੂਰ ਔਡਰ ਦੇ ਰਹੀਆਂ ਨੇ ਅਤੇ ਆਪਣੇ ਕੋਲੇ ਟਰੇਸ ਪੇਪਰ ਰੈਡੀ ਕਰਵਾ ਰਹੀਆਂ ਨੇ, ਕਿਉਂਕਿ ਦੇਖੋ ਜੀ, ਮਿਹਨਤ ਹਰ ਇੱਕ ਕੰਮ ਦੇ ਵਿੱਚ ਹੁੰਦੀ ਹੈ। ਆਪਾਂ ਇਕੱਲਾ ਇਸ ਤਰ੍ਹਾਂ ਨਹੀਂ ਦੇਖਦੇ ਵੀ ਇਹ 'ਤੇ ਇੰਨਾ ਕੁ ਖਰਚਾ ਆਉਂਦਾ। ਖਰਚਾ ਆਪਾਂ ਨੂੰ ਖੁਦ ਨੂੰ ਸਾਰਾ ਪਤਾ ਹੁੰਦਾ ਹੈਗਾ ਵੀ ਇਹ ਚੀਜ਼ ਇੰਨੇ ਕੁ ਦੀ ਆਉਂਦੀ ਹੈ, ਪਰ ਮਿਹਨਤ ਜਿਹੜੀ ਮਿਹਨਤ ਵੀ ਦੇਖਣੀ ਜ਼ਰੂਰੀ ਹੈ। ਮਿਹਨਤ ਬਹੁਤ ਜ਼ਰੂਰੀ ਬਣਦੀ, ਕਿਉਂਕਿ ਮਿਹਨਤ ਵਾਲੇ ਨੂੰ ਆਪਾਂ ਮੁੱਲ ਦੇਣਾ ਪੈਂਦਾ। ਮੈਂ ਵੀ ਖੁਦ ਨਹੀਂ ਕਰਦੀ ਜੀ, ਮੇਰੇ ਕੋਲ ਵੀ ਕੁੜੀਆਂ ਨੇਗੀਆਂ, ਮੈਂ ਵੀ ਉਹਨਾਂ ਕੋਲੋਂ ਰੈਡੀ ਕਰਵਾਉਂਦੀ ਹਾਂ ਟਰੇਸ ਪੇਪਰ, ਅਤੇ ਉਹਨਾਂ ਦੀ ਬਣਦੀ ਮਿਹਨਤ ਹੈ ਜਿਹੜੀ ਆਪਣਾ ਦੇਣ ਦਾ ਫਰਜ਼ ਬਣਦਾ, ਕਿਉਂਕਿ ਟਾਈਮ ਖਰਾਬ ਉਹਨਾਂ ਦਾ ਹੁੰਦਾ ਜ਼ਿਆਦਾ। ਅਤੇ ਚਲੋ ਜੀ, ਜਿਨ੍ਹਾਂ ਭੈਣਾਂ ਨੇ ਵੀ ਟਰੇਸ ਪੇਪਰ ਰੈਡੀ ਕਰਵਾਉਣੇ ਨੇ ਆਪਣੇ ਕੋਲ, ਤਾਂ ਆਪਾਂ ਨੂੰ ਜਲਦੀ ਜਲਦੀ ਔਡਰ ਦੇ ਸਕਦੇ ਨੇ। ਅਤੇ ਬਾਕੀ ਜਿਹੜੇ ਨੀਡਲ ਥਰੈਡ ਵਰਕ ਵਾਲੇ, ਦੇਖੋ ਛਿੰਦੀ ਬੂਟੀ ਵਾਲੇ ਜ਼ਿਆਦਾ ਡਿਜ਼ਾਇਨ ਆਪਾਂ ਟਰੇਸ ਪੇਪਰ ਰੈਡੀ ਕਰੇ ਨੇ, ਕਿਉਂਕਿ ਛਿੰਦੀ ਬੂਟੀ ਦਾ ਟਰੈਂਡ ਬਹੁਤ ਜ਼ਿਆਦਾ ਆ ਗਿਆ ਜੀ। ਭੈਣਾਂ ਨੇ ਛਿੰਦੀ ਬੂਟੀ ਵਾਲੇ ਨੇ ਜਿਹੜੇ ਟਰੇਸ ਪੇਪਰ ਜ਼ਿਆਦਾ ਰੈਡੀ ਕਰਵਾਏ ਨੇ। ਅਤੇ ਇਹ ਵਾਲਾ ਇਹਦਾ ਬਾਜੂ ਦਾ ਡਿਜ਼ਾਇਨ ਹੈ ਜੀ, ਜਿਹੜਾ ਮੂਹਰੇ ਲੰਘਿਆ ਸੀ ਉਹ ਘੇਰੇ ਦਾ ਡਿਜ਼ਾਇਨ ਹੈ, ਅਤੇ ਨੈਕ ਦਾ ਡਿਜ਼ਾਇਨ ਵੀ ਆਪਾਂ ਤੁਹਾਨੂੰ ਦਿਖਾਇਆ ਟਰੇਸ ਪੇਪਰ ਦੇ ਵਿੱਚ। ਛਿੰਦੀ ਬੂਟੀ ਦੇ ਟਰੇਸ ਪੇਪਰ ਵੀ ਆਪਾਂ ਕਾਫੀ ਸਾਰੇ ਰੈਡੀ ਕਰ ਚੁੱਕੇ ਆਂਗੇ, ਅਤੇ ਇਹ ਵੀ ਛਿੰਦੀ ਬੂਟੀ ਹੀ ਹੈ ਜੀ, ਛਿੰਦੀ ਬੂਟੀ ਵਾਲਾ ਡਿਜ਼ਾਇਨ ਹੈਗਾ। ਇਹਨੂੰ ਤੁਸੀਂ ਨੈਕ 'ਤੇ ਕਿਵੇਂ ਮਰਜ਼ੀ ਕਿੱਥੇ ਵੀ ਬਣਾ ਸਕਦੇ ਹੋ ਜੀ। ਨੈਕ 'ਤੇ ਆਪਾਂ ਬਾਜੂ ਦਾ, ਘੇਰੇ ਦਾ ਡਿਜ਼ਾਇਨ ਟਰੇਸ ਪੇਪਰ ਜਿਹੜਾ ਅਲੱਗ-ਅਲੱਗ ਕਰਕੇ ਦੇਵਾਂਗੇ ਸਾਨੂੰ। ਐਦਾਂ ਨਹੀਂ ਹੈਗਾ ਵੀ ਤੁਸੀਂ ਇੱਕੋ ਟਰੇਸ ਪੇਪਰ ਰੱਖੋਗੇ ਤਾਂ ਸਾਰੇ 'ਤੇ ਤੁਹਾਨੂੰ ਉਹੀ ਕੰਮ ਦੇ ਜੂਗਾ। ਆਪਾਂ ਬਾਜੂ ਦਾ ਟਰੇਸ ਪੇਪਰ ਅਲੱਗ ਤੋਂ ਬਣਾ ਕੇ ਦਿੰਦੇ ਹਾਂ, ਨੈਕ ਦਾ ਟਰੇਸ ਪੇਪਰ ਜਿਹੜਾ ਉਹ ਅਲੱਗ ਤੋਂ ਅਤੇ ਘੇਰੇ ਦਾ ਅਲੱਗ ਤੋਂ। ਜੇ ਪੈਨਲ ਵਰਕ ਹੈ, ਉਹ ਆਪਾਂ ਸਿੰਗਲ ਬਣਾ ਕੇ ਦੇ ਦਿੰਦੇ ਹਾਂ, ਕਿਉਂਕਿ ਪੈਨਲ ਵਰਕ ਦੋਨਾਂ ਪਾਸੇ ਸਾਈਡ 'ਤੇ ਆ ਜਾਂਦੇ ਨੇ, ਠੀਕ ਹੈ ਜੀ। ਚਲੋ ਭੈਣਾਂ, ਤੁਹਾਨੂੰ ਟਰੇਸ ਪੇਪਰ ਪਸੰਦ ਆਉਂਦੇ ਨੇ, ਤੁਹਾਨੂੰ ਫਰੇਮ ਫੋਟੋ ਪਸੰਦ ਆਉਂਦੇ ਨੇ, ਤੁਸੀਂ ਉੱਦਾਂ ਦੇ ਆਪਣੇ ਕੋਲੋਂ ਕਰਵਾਉਣਾ ਚਾਹੁੰਦੇ ਹੋ, ਰੈਡੀ ਕਰਵਾ ਸਕਦੇ ਹੋ। ਅਤੇ ਬਾਕੀ ਆਪਾਂ ਸੂਟ ਨੇ ਜਿਹੜੇ ਆਪਣੇ ਕੋਲੇ ਵਰਕ ਹਲੇ ਹੋ ਰਹੇ ਨੇ, ਪੈਂਡਿੰਗ 'ਚ ਨੇ, ਜਦੋਂ ਵੀ ਉਹ ਸੂਟ ਵਰਕ ਹੋ ਕੇ ਆ ਗਏ, ਆਪਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਇੱਕ ਆਪਾਂ ਨੀਡਲ ਥਰੈਡ ਵਰਕ ਵਾਲੀ ਵੀਡੀਓ ਪਾਈ ਸੀਗੀ ਪੱਤੀਆਂ ਦੀ ਅਤੇ ਟਹਿਣੀ ਦੀ ਸਿਖਾਉਣ ਦੀ, ਅਤੇ ਉਸ ਤੋਂ ਬਾਅਦ ਆਪਾਂ ਇੱਕ ਫਲਾਵਰ ਦੀ ਵੀਡੀਓ ਬਣਾਈ ਸੀ, ਜੋ ਵੀਡੀਓ ਆਪਣੇ ਕੋਲੋਂ ਫੋਨ ਦੇ ਵਿੱਚੋਂ ਫੋਨ ਹੈਂਗ ਹੋ ਗਿਆ ਸੀਗਾ ਅਤੇ ਫੋਨ ਦੇ ਵਿੱਚੋਂ ਸਾਰਾ ਰੀਸੈਟ ਮਾਰਨਾ ਪੈ ਗਿਆ ਫੋਨ, ਅਤੇ ਵੀਡੀਓ ਦੇ ਵਿੱਚ ਚਲੀ ਗਈ। ਆਪਾਂ ਨੂੰ ਦੁਬਾਰਾ ਮਿਹਨਤ ਕਰਨੀ ਪੈਣੀ ਹੈ ਉਸ ਦੇ ਉੱਤੇ, ਫਲਾਰਾਂ ਦੇ ਉੱਤੇ ਜੋ ਵੀ ਆਪਾਂ ਫਲਾਵਰ ਬਣਾਏ ਸੀਗੀ। ਤੁਸੀਂ ਇੱਕ ਦੋ ਦਿਨ ਜ਼ਰੂਰ ਵੇਟ ਕਰਿਓ ਭੈਣੋ, ਜ਼ਰੂਰ ਆਪਾਂ ਉਹ ਵੀਡੀਓ ਲੈ ਕੇ ਆਵਾਂਗੇ। ਭੈਣਾਂ ਦੇ WhatsApp 'ਤੇ ਮੈਸੇਜ ਮੈਨੂੰ ਕਾਫੀ ਸਾਰੇ ਆਏ ਹੋਏ ਸੀਗੇ, ਤੁਸੀਂ ਇਕੱਲੀਆਂ ਪੱਤੀਆਂ ਤੇ ਟਾਹਣੀਆਂ ਬਣਾਉਣ ਸਿਖਾਈਆਂ, ਉਸ ਤੋਂ ਬਾਅਦ ਫਲਾਵਰ ਦੀ ਤੁਸੀਂ ਵੀਡੀਓ ਨਹੀਂ ਲੈ ਕੇ ਆਏ। ਹਾਂਜੀ ਭੈਣੇ, ਆਪਾਂ ਜ਼ਰੂਰ ਵੀਡੀਓ ਲੈ ਕੇ ਆਵਾਂਗੇ, ਬਸ ਫੋਨ ਹੈਂਗ ਹੋਣ ਕਾਰਨ ਫੋਨ ਰੀਸੈਟ ਮਾਰਨਾ ਪੈ ਗਿਆ। ਵੀਡੀਓ ਵੀਡੀਓ ਜੀ ਨੇ ਜਿਹੜੀਆਂ ਸਾਰੀਆਂ ਡਿਲੀਟ ਹੋ ਗਈਆਂ। ਆਪਾਂ ਦੁਬਾਰਾ ਤੋਂ ਮਿਹਨਤ ਕਰਾਂਗੇ, ਤੁਹਾਡੇ ਲਈ ਜ਼ਰੂਰ ਆਪਾਂ ਵੀਡੀਓ ਫਲਾਵਰ ਦੀ ਬਣਾਉਣੀ ਸਿਖਾਵਾਂਗੇ ਤੁਹਾਨੂੰ। ਫਲਾਵਰਾਂ ਜਿੰਨੇ ਵੀ ਪ੍ਰਕਾਰ ਦੇ ਆਪਾਂ ਘੱਟੋ ਘੱਟ ਸੱਤ ਅੱਠ ਪ੍ਰਕਾਰ ਦੇ ਜਿਹੜੇ ਉਹਦੇ ਵਿੱਚ ਆਪਾਂ ਫਲਾਵਰ ਬਣਾਏ ਸੀਗੇ, ਅਤੇ ਵੀਡੀਓ ਬਸ ਇੱਕਦਮ ਡਿਲੀਟ ਹੋ ਗਈ ਮੇਰੇ ਕੋਲੋਂ। ਚਲੋ ਕੋਈ ਨਾ ਜੀ, ਆਪਾਂ ਦੁਬਾਰਾ ਮਿਹਨਤ ਕਰਾਂਗੇ, ਜ਼ਰੂਰ ਤੁਹਾਡੇ ਵਾਸਤੇ ਵੀਡੀਓ ਆਪਾਂ ਲੈ ਕੇ ਆਵਾਂਗੇ। ਤੁਸੀਂ ਵੇਟ ਦੇ ਵਿੱਚ ਰਹੋ ਆਪਣੀ ਵੀਡੀਓ ਦੇ। ਅਤੇ ਇਹ ਵਾਲੇ ਹੈਗੇ ਸੀ ਆਪਣੇ ਟਰੇਸ ਪੇਪਰ, ਤੁਹਾਨੂੰ ਦੱਸੀਏ ਜੀ, ਸਾਰੇ ਆਪਾਂ ਰੈਡੀ ਕੀਤੇ ਨੇ ਕਿਸੇ ਕਸਟਮਰ ਦੇ। ਤੁਸੀਂ ਟਰੇਸ ਪੇਪਰ ਰੈਡੀ ਕਰਵਾਉਣਾ ਚਾਹੁੰਦੇ, ਆਪਾਂ ਨੂੰ ਜਲਦੀ ਜਲਦੀ WhatsApp 'ਤੇ ਮੈਸੇਜ ਕਰਕੇ ਆਪਾਂ ਨੂੰ ਆਪਣੇ ਕੋਲੋਂ ਡਿਜ਼ਾਈਨ ਭੇਜ ਕੇ ਵੀ ਤੁਸੀਂ ਕਰਵਾ ਸਕਦੇ ਹੋ। ਇਹ ਨਹੀਂ ਹੈਗਾ ਜੀ ਵੀ ਜੋ ਅਸੀਂ ਡਿਜ਼ਾਈਨ ਪਾਏ ਨੇ ਅਸੀਂ ਉਹੀ ਰੈਡੀ ਕਰਕੇ ਦੇਵਾਂਗੇ। ਤੁਸੀਂ ਜੋ ਵੀ ਡਿਜ਼ਾਈਨ ਤੁਸੀਂ ਪਸੰਦ ਕਰਦੇ ਹੋ, ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵਾਲੇ ਡਿਜ਼ਾਈਨ ਭੇਜ ਕੇ ਆਪਣੇ ਕੋਲੋਂ ਟਰੇਸ ਪੇਪਰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ।
ਤੇ ਆਪਾਂ ਅੱਜ ਛਿੰਦੀ ਬੂਟੀ ਵਾਲੇ ਵੀ ਡਿਜ਼ਾਈਨ ਦਿਖਾਏ ਨੇ ਤੁਹਾਨੂੰ ਤੇ ਦੂਜੇ ਡਿਜ਼ਾਈਨ ਵੀ ਜਿਹੜੇ ਆਪਾਂ ਨੇ ਦਿਖਾਏ ਨੇ, ਠੀਕ ਹੈ ਜੀ। ਇਹ ਵਾਲੀ ਛਿੰਦੀ ਬੂਟੀ ਦੇ ਜਿਹੜੇ ਸਾਰੇ ਹੈਂਡਮੇਡ ਕੰਮ ਨੇ ਜੀ। ਮਸ਼ੀਨ ਵਰਕ ਵੀ ਛਿੰਦੀ ਬੂਟੀ ਦਾ ਇਸ ਤਰ੍ਹਾਂ ਹੋ ਜਾਂਦਾ ਹੁੰਦਾ, ਪਰ ਇਹ ਹੈਂਡ ਦਾ ਕੰਮ ਹੈ। ਚਲੋ ਜੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ ਤੇ ਆਪਾਂ ਤੁਹਾਨੂੰ ਦਿਖਾਉਣੇ ਜੀ ਅੱਗੇ ਸੋਹਣੇ ਸੋਹਣੇ ਡਿਜ਼ਾਈਨ ਵਰਕ ਸੂਟ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।